ਲਓ ਜੀ, ਗੁੱਡ ਆਫਟਰਨੂਨ ਜੀ ਸਾਰਿਆਂ ਨੂੰ। ਦੁਪਹਿਰ ਦਾ ਟਾਈਮ ਆ ਤੇ ਆ ਰਹੇ ਮੰਮੀ।
ਹਾਂਜੀ ਹਾਂਜੀ ਹਾਂਜੀ।
ਮੰਮੀ ਲੱਗੇ ਨੇ ਕੁਝ ਬਣਾਉਣ। ਜੋ ਜੋ ਮੰਮੀ ਨੇ ਸਮਾਨ ਰੱਖਿਆ, ਮੰਮੀ ਦੱਸਣਗੇ।
ਹਾਂ, ਦੱਸੋ।
ਚਲੋ ਜੀ, ਕਰੋ ਐਕਸਪਲੇਨ।
ਇਧਰ ਆਪਣੇ ਕੜਾਹੀ ਰੱਖ ਕੇ ਘਿਓ ਪਾ ਲਿਆ, ਘਿਓ ਹੋ ਰਿਹਾ ਗਰਮ। ਓਏ, ਆ ਆਟਾ, ਆ ਸ਼ੱਕਰ ਮੈਂ ਮਿਕਸੀ 'ਚ ਗ੍ਰਾਈਂਡ ਕਰ ਲਈ ਛਾਣਨ ਤੇ, ਡਲੀਆਂ ਜ਼ਿਆਦੇ ਸੀਗੀਆਂ। ਬਿਲਕੁਲ ਦਾ ਦਾਖਾਂ ਧੋਤੀਆਂ ਹੋਈਆਂ ਨੇ। ਇੱਧਰ ਬਦਾਮ, ਫੁੱਲ ਪਤਾਸੇ, ਮਗਜ, ਚਾਰੇ ਮਗਜ, ਇਹ ਕੁੱਟ ਕੇ ਸਾਰਾ ਕੁਝ ਤਿਆਰ ਕਰ ਲਿਆ। ਲਓ ਜੀ, ਆਟਾ ਹੁਣ ਭੁੱਜ ਗਿਆ। ਹੁਣ ਪਾਵਾਂਗੇ ਪਹਿਲਾਂ ਬਿਲਗੁੱਦ। ਹੁਣ ਪਾਵਾਂਗੇ ਸਾਰਾ ਸਮਾਨ ਕੁੱਟਿਆ ਹੋਇਆ। ਬੰਦ ਕਰਦਾਂ ਗੈਸ?
ਕਰ ਦੋ।
ਥੱਲੇ ਲੱਗੂ। ਉਹਨਾਂ ਦਾਖਾਂ ਵੀ ਮਾੜੀ ਜਾ ਕੇ ਮਿੱਠੇ ਨਾਲ ਪਾ ਦਾਂਗੇ ਇਹਨਾਂ ਨੂੰ।
ਪਾਉਣੀਆਂ ਨੇ ਪਾ ਦੋ।
ਮਿੱਠਾ ਨਹੀਂ ਪਾਉਣਾ?
ਮਿੱਠਾ ਪਾਉਣਾ, ਰਲੇ ਪਾਉਣਾ ਮਿੱਠਾ।
ਦੱਸੋ ਤਾਂ ਸਹੀ ਹੁਣ ਕੀ ਪਤਾ।
ਮਿੱਠਾ।
ਅੱਛਾ, ਵਿੱਚ ਸ਼ੱਕਰ ਉਹ ਕਰ ਲਈ ਹੈ।
ਹਾਂ, ਥੋੜਾ ਜਿਹਾ ਬੂਰਾ ਪਾ ਲਿਆ, ਸ਼ੱਕਰ ਆ ਜ਼ਿਆਦਾ। ਮੈਂ ਤਾਂ ਸ਼ੱਕਰ ਗ੍ਰਾਈਂਡ ਕਰ ਲਈ ਸੀ ਮੈਨੂੰ।
ਅੱਛਾ।
ਹਾਂ, ਮੈਂ ਤਾਂ ਛਾਣ ਕੇ ਫਿਰ ਰੋੜੀਆਂ ਜਿਹੀਆਂ ਕਰਦੇ ਚਲੇ ਜਾਵਾਂਗੇ।
ਲਓ ਜੀ, panjiri ਗਈ ਆਪਣੀ ਬਣ। ਬਸ ਹੁਣ ਮਿਕਸ ਕਰ ਲੈਣੀ ਹਰ ਚੀਜ਼ ਚੰਗੀ ਤਰ੍ਹਾਂ। ਰੈਸਪੀ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਕਿਵੇਂ ਦੀ ਬਣੀ। ਤੇ ਇਹਦੇ ਨਾਲ ਹੀ ਕਰਨ ਲੱਗਾ ਵੀਡੀਓ the and. ਮਿਲਦੇ ਹਾਂ ਇੱਕ ਨਵੀਂ ਵੀਡੀਓ 'ਚ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜਿਨ੍ਹਾਂ ਨੇ ਨਹੀਂ ਕੀਤਾ ਹਜੇ ਤੱਕ, ਜਿਹੜੇ ਨਵੇਂ ਨੇ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।